ਦਵਿੰਦਰ ਜੀ, ਦੁਨੀਆ ਦਾ ਨਾ ਸਭ ਤੋਂ ਵੱਡਾ Risk ਆ ਵਿਆਹ।
ਜੀ।
ਜੀਵਨ ਸਾਥੀ ਚੰਗਾ ਮਿਲ ਜਾਵੇ ਤਾਂ ਠੀਕ ਹੈ, ਨਹੀਂ ਤਾਂ ਸਾਰੀ ਜ਼ਿੰਦਗੀ ਬੰਦਾ ਕਬਰਾਂ ਤੱਕ ਸਮਝੌਤੇ ਕਰਦੇ ਮਰ ਜਾਂਦਾ।
ਹਾਂਜੀ, ਹੂੰ, ਬੜੀ ਸੱਚਾਈ ਹੈ ਇਸ ਲਾਈਨ 'ਚ ਨਾ।
ਬਿਲਕੁਲ।
ਤੇ ਕਿਉਂਕਿ ਹੁਣ ਜਦੋਂ ਤੁਸੀਂ ਮਿਲਾਪ ਵੀ ਕਰਾਉਂਦੇ ਹੋ ਇੱਕ ਦੂਜੇ ਦਾ ਨਾ, ਤੇ ਉੱਥੇ ਵੀ ਤੁਹਾਨੂੰ ਲੱਗਦਾ ਨਹੀਂ ਕਦੇ ਕਦੇ ਵੀ ਯਾਰ ਇਹ ਤਾਂ ਬਹੁਤ ਫਰਸਟ੍ਰੇਸ਼ਨ ਵਾਲਾ ਜਿਹਾ ਕੰਮ ਆ, ਲੋਕੀ ਤਾਂ ਬੜੇ ਗੁਣ ਮਿਲਾਉਂਦੇ ਨੇ, ਇਹ ਇੱਦਾਂ ਕਰਦੇ ਆ, ਹਨਾ? ਪਰ ਤੁਸੀਂ ਕੀ ਸਮਝਦੇ ਹੋ ਵੀ ਕਿਹੜੀ ਚੀਜ਼ ਜੋੜ ਕੇ ਰੱਖਦੀ ਹੈ ਰਿਸ਼ਤੇ ਨੂੰ, ਪਤੀ ਪਤਨੀ ਨੂੰ ਖਾਸ ਤੌਰ 'ਤੇ?
ਬਹੁਤ ਦੇਖੋ, ਮ- ਮੇਰੀ ਤਾਂ ਕੋਸ਼ਿਸ਼ ਇਹ ਹੁੰਦੀ ਹੈ ਵੀ ਅਗਰ ਜਿਹੜਾ ਵੀ ਮੈਂ ਮੁੰਡਾ ਜਾਂ ਕੁੜੀ ਮਿਲਾਉਣਾ ਗਾ, ਹਨਾ, ਐਜ਼ ਏ ਵਿਚੋਲਾ ਜਾਂ ਮੈਚ ਮੇਕਰ ਮੈਂ ਕੰਮ ਕਰਦਾ ਪਿਆ ਜਾਂ ਕਿਵੇਂ ਵੀ ਹੈ, ਉਹਦੇ ਵਿੱਚ ਇਹ ਹੁੰਦਾ ਵੀ ਵਿਸ਼ਵਾਸ ਸਭ ਤੋਂ ਪਹਿਲਾਂ ਜ਼ਰੂਰੀ ਹੈ ਇੱਕ ਦੂਜੇ ਪ੍ਰਤੀ।
ਹੂੰ। ਹਾਂਜੀ। ਜੀ। ਹੂੰ।
ਦੂਜਾ ਇਹ ਕਿ ਹਰ ਬੰਦੇ ਦਾ, ਹਰ ਕੁੜੀ ਦਾ, ਹਰ ਮੁੰਡੇ ਦਾ ਇੱਕ ਪਾਸਟ ਹੁੰਦਾ।
ਹੂੰ। ਜੀ।
ਸਭ ਤੋਂ ਵੱਡੀ ਗੱਲ ਤਾਂ ਤੁਸੀਂ ਪਾਸਟ ਡਿਸਕਸ ਨਾ ਕਰੋ ਇੱਕ ਦੂਜੇ ਨਾਲ।
ਹਾਂ।
ਯਾਰ ਹਰ ਬੰਦੇ 'ਤੇ ਜਵਾਨੀ ਆਉਂਦੀ ਹੈ, ਹਰ ਬੰਦਾ ਹਰ ਬੰਦਾ ਕਿਸੇ ਨੂੰ ਚਾਹੁੰਦਾ ਕਿਸੇ ਟਾਈਮ,
ਹਾਂ। ਹੂੰ।
ਇਹ ਨਾਟ ਏ ਬਿਗ ਡੀਲ।
ਜੀ।
ਹਰ ਬੰਦੇ ਦੇ ਜਿਵੇਂ ਬੱਚਾ ਜਵਾਨ ਹੁੰਦਾ, ਹਾਰਮੋਨ ਚੇਂਜ ਹੁੰਦੇ ਆ।
ਹੂੰ।
ਜੇ ਤੁਸੀਂ ਇੱਕ ਦੂਜੇ ਪਾਸਟ ਪੁੱਛੀ ਜਾਓਗੇ, ਯਾਰ ਤੇਰੇ ਕੌਣ ਸੀ ਤੇਰਾ ਫਲਾਨਾ ਦੋਸਤ, ਕੌਣ ਸੀ ਫਲਾਨਾ ਕੌਣ ਸੀ, ਤਾਂ ਉਹ ਗਲਤ ਚੀਜ਼ਾਂ, ਪਹਿਲੀ ਗੱਲ।
ਜੀ ਹਾਂ। ਹੂੰ। ਹਾਂ। ਹੂੰ। ਹੂੰ।
ਦੂਜੀ ਗੱਲ ਇਹ ਹੈਗੀ ਹੈ, ਵਿਸ਼ਵਾਸ ਬਹੁਤ ਜ਼ਰੂਰੀ ਹੈ ਤੁਹਾਡੇ ਦੋਨਾਂ ਪ੍ਰਤੀ।
ਜੀ।
ਜੇ ਤੁਸੀਂ ਇੱਕ ਦੂਜੇ ਨੂੰ ਇੱਕ ਦੂਜੇ ਦਾ ਮੰਨ ਹੀ ਲਿਆ ਤਾਂ ਮਰਨ ਤੱਕ ਨਿਭਾਓ।
ਹੂੰ। ਹਾਂ।
ਜਦੋਂ ਪਤਾ ਵੀ ਤੁਸੀਂ ਅਲੱਗ ਨਹੀਂ ਹੋਣਾ, ਹਨਾ, ਤੁਸੀਂ ਵਿਆਹੇ ਗਏ ਹੋ,
ਹਾਂਜੀ। ਹੂੰ।
ਤੁਸੀਂ ਫਿਰ ਗਾਂਹ ਅੱਗੇ ਪਿੱਛੇ ਮੂੰਹ ਕਿਉਂ ਮਾਰਨਾ?
ਹਾਂ, ਅੱਜ ਕੱਲ੍ਹ ਹੋ ਰਿਹਾ ਤਾਂ ਐਕਸਟਰਾ ਜਿਹੜਾ ਐਕਸਟਰਾ ਮੈਰਿਟਲ ਅਫੇਅਰਸ ਜਿਹੜੇ ਨੇ ਹੋ ਰਹੇ ਨੇ, ਇਹਨਾਂ ਕਰਕੇ ਵੀ ਤੁਹਾਨੂੰ ਲੱਗਦਾ ਵੀ ਰਿਸ਼ਤੇ ਟੁੱਟ ਰਹੇ ਨੇ?
ਹਾਂਜੀ, ਟੁੱਟਦੇ ਪਏ ਨੇ ਬਹੁਤ ਜ਼ਿਆਦਾ। ਕੀ ਚੀਜ਼ਾਂ ਹੁੰਦੀਆਂ ਵੀ ਕੁਛ ਖਵਾਹਿਸ਼ਾਂ ਨਾਲ
ਹੂੰ।
ਔਰਤਾਂ ਦੀਆਂ ਕਈ ਵੱਧ ਜਾਂਦੀਆਂ ਵੀ ਫਲਾਨੀ ਕੋਲ ਇਹ ਹੈਗਾ, ਮੇਰੇ ਕੋਲ ਇਹ ਕਿਉਂ ਨਹੀਂ ਹੈਗਾ।
ਹਾਂਜੀ ਹਾਂ। ਮੇਰੇ ਕੋਲ ਕਿਉਂ ਨਹੀਂ? ਹਾਂ। ਹੂੰ।
ਅਤੇ ਉਹ ਜਿਹੜਾ ਪਤੀ ਹੁੰਦਾ ਵਿਚਾਰਾ ਓਨੇ ਕੁ ਦਾਇਰੇ 'ਚ ਰਹਿੰਦਾ, ਉਹ ਓਨੀ ਕੁ ਕਮਾਈ ਹੁੰਦੀ ਆ।
ਹੂੰ। ਹੂੰ।
ਤਾਂ ਕਈ ਅਮੀਰ ਜ਼ਾਦੇ ਉਹ ਇਸ ਚੀਜ਼ ਦਾ ਫਾਇਦਾ ਉਠਾਉਂਦੇ ਆ
ਹਾਂ। ਹਾਂ।
ਵੀ ਹਾਂ ਯਾਰ ਵੀ ਇਹ ਇਹ ਵਿਚਾਰੀ ਨਿਮਾਣੀ ਜਿਹੀ ਹੈਗੀ ਆ, ਚਲੋ ਡੋਰਾ ਪਾਓ, ਕੋਈ ਲਾਲਚ ਦਿਓ।
ਹੂੰ। ਹੂੰ। ਬਿਲਕੁਲ।
ਤਾਂ ਮੈਂ ਤਾਂ ਇਹ ਚਾਹੁੰਦਾ ਵੀ ਸਬਰ ਸਬਰ ਰੱਖੋ, ਇੱਕ 'ਤੇ ਰੱਖੋ,
ਹਾਂ। ਹਾਂ।
ਪਿਆਰ ਇੱਕ ਨਾਲ ਹੁੰਦਾ,
ਹੂੰ। ਬਿਲਕੁਲ।
ਠੀਕ ਹੈ। ਅਤੇ ਬਾਕੀ ਜੋ ਕਰਨਾ ਪਰਮਾਤਮਾ ਨੇ ਕਰਨਾ। ਵੈਸੇ ਤਾਂ ਮੈਂ ਹੁਣ ਰਿਸ਼ਤੇ ਬੜੇ ਸੋਹਣੇ ਮਿਲਾਉਂਦਾ ਪਿਆ,
ਹਾਂ। ਹੂੰ।
ਕਈ ਚੀਜ਼ਾਂ ਉਹ ਤੋਂ ਬਾਅਦ ਬਦਲ ਜਾਂਦੀਆਂ, ਕਈ ਬੰਦੇ ਬਦਲ ਜਾਂਦੇ ਆ।
ਹੂੰ। ਉਹ ਫਿਰ ਵਿਚੋਲਾ ਕਿਹੜੀ ਸਹਿ ਜਾਂਦਾ ਹੈ ਨਾ।
ਉਹ ਤਾਂ ਫਿਰ ਨਹੀਂ, ਉਹਦੇ ਵਿੱਚ ਪਤਾ ਕੀ, ਹੁਣ ਮੇਰੇ ਵੱਲ ਤਾਂ ਮੈਂ ਪੂਰਾ ਦਿਲੋਂ ਮਿਲਾਉਣਾ ਉਹਨਾਂ ਨੂੰ ਵੀ ਆਹ ਵੇਖ ਲਓ ਜੀ, ਅੰਦਰ ਵੜ ਕੇ ਨਹੀਂ ਆਪਾਂ ਵੇਖ ਸਕਦੇ ਕੀ ਆ।
ਹੂੰ। ਹੂੰ। ਹੂੰ।
ਬਿਲਕੁਲ, ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਆ ਹੁਣ ਮੈਂ ਆਪਾਂ ਵੇਖਦੇ ਵੀ ਆਪਾਂ ਰਿਸ਼ਤਾ ਕਰਾਤਾ ਮੁੰਡਾ, ਉੱਥੇ ਜਾ ਕੇ ਕੁੜੀ ਬਾਹਰ ਜਾ ਕੇ ਕਹਿੰਦੀ ਮੈਂ ਤਾਂ ਵੀ ਤੈਨੂੰ ਪਸੰਦ ਹੀ ਨਹੀਂ ਕਰਦੀ।
ਹੂੰ। ਹਾਂ।
ਤੇ ਪਹਿਲਾਂ ਤੂੰ ਕਿਉਂ ਪੈਸਾ ਲਵਾਇਆ ਇਹਨਾਂ ਬੰਦੇ ਦਾ?
ਹੂੰ, ਇਹ ਮਾੜੀ ਗੱਲ ਹੈ।
ਕਿੱਡੀ ਗਲਤ ਗੱਲ ਆ, ਕਿੰਨੀਆਂ ਫੀਲਿੰਗ ਸੀਗੀਆਂ।
ਹੂੰ। ਸੋਸ਼ਲ ਮੀਡੀਆ ਦਾ ਅਸਰ ਪਿਆ ਇਹਨਾਂ ਰਿਸ਼ਤਿਆਂ ਦੇ ਵਿੱਚ, ਉਹ ਨਾਰਮਲ ਜੇ ਆਪਾਂ ਗੱਲ ਕਰੀਏ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸੋਸ਼ਲ ਮੀਡੀਆ ਨੇ ਆਮ ਜਨਰੇਸ਼ਨ, ਜਿਹੜੇ ਛੋਟੇ ਛੋਟੇ ਬੱਚੇ ਆ ਨਾ, ਉਹਨਾਂ ਨੂੰ ਉਹ ਤੇਜ਼ੀ ਕਰ ਰਿਹਾ ਇਹ।
ਹਾਂ। ਹੂੰ।
ਛੋਟੇ ਛੋਟੇ ਬੱਚੇ ਜਲਦੀ ਜਵਾਨ ਹੋ ਰਹੇ ਆ,
ਹਾਂ।
ਬੋਡੀ ਟੈਕਸਚਰ ਕੁੜੀਆਂ ਮੁੰਡਿਆਂ ਦੇ ਜਲਦੀ ਉਹ ਹੋਰ ਪਾਸੇ ਜਾਂਦੇ ਪਏ, ਨੌਜਵਾਨੀ ਵੱਲ, ਬਚਪਨ ਆਪਣਾ ਗਵਾ ਰਹੇ ਉਹ।
ਹੂੰ। ਹੂੰ, ਜਿਵੇਂ ਅਸੀਂ ਜਦੋਂ ਖੇਡਦੇ ਸੀਗੇ, ਮਿੱਟੀ 'ਚ ਖੇਡਦੇ ਸੀ, ਹੁਣ ਮਿੱਟੀ ਮੁੱਟੀ ਵਾਲਾ ਕੰਮ ਹੈ ਨਹੀਂ ਗਾ।
ਹੈ ਨੀ ਗਾ।
ਹੁਣ ਤਾਂ ਸਿੱਧਾ ਹੀ ਉਹ ਟੈਕਨੋਲੋਜੀ ਆ, ਫੋਨ ਹੱਥ 'ਚ ਨਾ।
ਜਾਂ ਅਸੀਂ ਮੁੰਡੇ ਕੁੜੀਆਂ ਇਕੱਠੇ ਖੇਡਦੇ ਰਹੇ ਹਾਂ, ਸਾਡੇ ਘਰੇ ਮੁੰਡੇ ਕੁੜੀਆਂ ਆਉਂਦੇ ਰਹੇ, ਗਲੀ 'ਚ ਖੇਡਦੇ ਰਹੇ ਹਾਂ।
ਹਾਂ। ਹਾਂ।
ਤੁਸੀਂ ਹੁਣ ਗਲੀ ਦੇ ਵਿੱਚ ਆਂਢ ਗੁਆਂਢ ਚਾਚੇ ਦੇ ਜਵਾਕਾਂ ਕੋਲ ਨਹੀਂ ਇੱਕ ਦੂਜੇ ਨੂੰ ਜਵਾਕਾਂ ਨੂੰ ਭੇਜ ਸਕਦੇ।
ਨਹੀਂ ਖੇਡ ਹੂੰ, ਬਹੁਤ ਫਰਕ ਪੈ ਗਿਆ।
ਬੜਾ ਕੁਛ ਬੱਚਿਆਂ ਨੇ, ਐਕਚੁਅਲੀ ਬੱਚਿਆਂ ਨੇ ਬੜਾ ਕੁਛ ਵੇਖ ਲਿਆ ਸੋਸ਼ਲ ਮੀਡੀਆ 'ਤੇ।
ਹੂੰ। ਇਸੇ ਕਰਕੇ ਜਿਹੜੇ ਬੱਚੇ ਤਕਰੀਬਨ ਪੰਦਰਾਂ, ਸੋਲਾਂ, ਸਤਾਰਾਂ ਸਾਲ ਦੇ ਬੱਚੇ ਆ, ਉਹ ਆਪਣੇ ਡਿਸੀਜ਼ਨ ਆਪ ਲੈਣ ਨੂੰ ਤਿਆਰ ਹੋਏ ਪਏ ਨੇ।
ਹੂੰ
ਪੇਰੈਂਟਸ ਜਿਹੜੇ ਆ ਉਹ ਬੜੇ ਚਿੰਤਤ ਨੇ ਇਸ ਚੀਜ਼ ਲਈ, ਜਿਹੜੇ ਸਕੂਲ ਪੜ੍ਹਦੇ ਬੱਚੇ ਵੀ ਨੇ।
ਅੱਗੇ ਭਾਜੀ ਬਹੁਤ ਕੁਛ ਹੋਣਾ ਹਾਲੇ, ਸ਼ੁਰੂਆਤ ਹੋ ਚੁੱਕੀ ਆ, ਆਉਣਾ ਹਾਲੇ।
ਹੂੰ। ਕਲਯੁੱਗ ਦਾ ਦੌਰ ਜਿਹੜਾ ਨਾ ਹਜੇ ਆਉਣਾ।
ਆਹ ਦੇਖੋ ਜਿਹੜਾ ਹੁਣ ਪਾਣੀ ਦੀ ਇੰਨਾ ਹੜ੍ਹ ਆਏ ਜਿਹੜੇ, ਠੀਕ ਹੈ, ਜਾਂ ਕਈ ਦੁਨੀਆ ਵਿੱਚ ਕਈ ਜਗ੍ਹਾ 'ਤੇ ਵਾਰ ਹੋ ਰਹੀ ਹੈ, ਠੀਕ ਹੈ।
ਹੂੰ ਹੂੰ। ਹਾਂਜੀ ਹਾਂ।
ਅੱਗੇ ਜਿਹੜਾ ਦੋ ਹਜ਼ਾਰ ਸਤਾਈ ਤੱਕ ਤੁਹਾਨੂੰ ਬੜਾ ਕੁਛ ਮਿਲੂਗਾ। ਰਿਕਾਰਡਿੰਗ ਤੁਸੀਂ ਮੇਰੀ ਸੇਵ ਰੱਖਿਓ, ਇਹ ਸ਼ੁਰੂਆਤ ਹੋ ਚੁੱਕੀ ਦੋ ਹਜ਼ਾਰ ਪੱਚੀ ਤੋਂ, ਠੀਕ ਹੈ।
ਬਿਲਕੁਲ ਬਿਲਕੁਲ। ਹਾਂ, ਨਹੀਂ ਬਿਲਕੁਲ, ਇਹ ਦਿਖ ਰਿਹਾ। ਹੂੰ।
ਮੈਂ ਕੋਈ ਬਾਬਾ ਨਹੀਂ, ਮੈਂ ਕੋਈ ਭਵਿੱਖਬਾਣੀ ਦਿੰਦਾ ਪਿਆ, ਪਰ ਜਿੰਨਾ ਮੈਨੂੰ ਐਕਸਪੀਰੀਅੰਸ ਮੇਰਾ ਹੁੰਦਾ ਪਿਆ, ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਕੁਛ ਹੋਣਾ, ਬਹੁਤ ਜ਼ਿਆਦਾ ਡਿਵੋਰਸਸ ਹੋਣਗੇ, ਬੱਚੇ ਮਾਂ ਪਿਓ ਦੇ ਕਹਿਣੇ 'ਚ ਨਹੀਂ ਹੋਣਗੇ,
<laughs> ਹਾਂ। ਹੂੰ। ਹੂੰ। ਹੂੰ।
ਬੱਚੇ ਲਿਵਿੰਗ 'ਚ ਰਹਿ ਕੇ ਆਪਦੇ ਆਪ ਨੂੰ ਖੁਸ਼ ਫੀਲ ਕਰਨਗੇ,
ਹਾਂਜੀ। ਹੂੰ। ਜਿਵੇਂ ਕਹਿੰਦੇ ਵੀ ਆਵਾ ਉੱਤੇ ਜਾਊਗਾ ਨਾ ਪੰਜਾਬੀ 'ਚ ਨਾ, ਅੱਧਾ ਕੁ ਤਾਂ ਹੋ ਗਿਆ।
ਠੀਕ ਹੈ। ਉੱਤੇ ਜਾਊਗਾ, ਸ਼ਰੇਆਮ ਕੁੜੀਆਂ ਲੈ ਕੇ ਆਉਣਗੇ, ਆਹ ਮੇਰੀ ਗਰਲਫਰੈਂਡ ਆ, ਆਹ ਮੇਰਾ ਬੋਆਏਫਰੈਂਡ ਆ,
ਹੂੰ ਹੂੰ। ਜਿਵੇਂ ਬਾਹਰ ਵੈਸਟਰਨ ਕਲਚਰ ਹੈਗਾ ਨਾ।
ਜਾਂ ਉਹ ਚੀਜ਼ਾਂ।
ਹੂੰ।
ਮਾਂ ਪਿਓ ਨੂੰ ਬਹੁਤ ਕੁਛ ਹੋਊਗਾ, ਗਲਤ ਬਗੈਰ ਨਹੀਂ ਬੋਲਣਗੇ ਉਹ।
ਹੂੰ।
ਨਸ਼ਾ ਬਹੁਤ ਜ਼ਿਆਦਾ ਵੱਧ ਜਾਣਾ।
ਹੂੰ। ਨਸ਼ੇ ਤਾਂ ਹੁਣ ਦੇਖੋ ਛੋਟੀ ਛੋਟੀ ਉਮਰਾਂ ਦੇ ਬੱਚੇ ਕਰੀ ਜਾਂਦੇ ਆ, ਉਹ ਵੀ ਇੱਦਾਂ ਦੇ ਜਿਹੜੇ ਉਹ ਤਾਂ ਅਸੀਂ ਨਾਂ ਲੈਣ ਤੋਂ ਵੀ ਡਰਦੇ ਆ ਨਾ, ਚਿੱਟੇ ਵਰਗੇ ਨਸ਼ੇ ਜਾਂ ਹੋਰ ਡਰਿੰਕ ਨੂੰ ਤਾਂ ਅਸੀਂ ਨਸ਼ਾ ਹੀ ਨਹੀਂ ਸਮਝਦੇ ਨਾ।
ਯਾ ਮੈਂ ਚਿੱਟੇ ਦੀ ਤੁਹਾਨੂੰ ਗੱਲ ਕਰਨੀ ਸੀ ਅੱਜ ਹੀ ਇਸ ਟੌਪਿਕ 'ਤੇ।
ਹਾਂਜੀ।
ਆ ਮੈਂ ਸਵੇਰੇ ਅੱਜ ਇੱਕ ਸਟੋਰੀ ਪਾਈ ਆ, ਬਾਰਾਂ ਸਾਲ ਦਾ ਬੱਚਾ ਚਿੱਟਾ ਲਾ ਰਿਹਾ ਪੰਜਾਬ ਦਾ, ਅਤੇ ਮੇਰੇ ਲੂ ਕੰਡੇ ਖੜ੍ਹੇ ਹੋ ਗਏ ਬਈ ਵੇਖ ਕੇ।
ਹੂੰ। ਅੱਛਾ, ਪੰਜਾਬ ਦਾ। ਅੱਛਾ। ਬਾਰਾਂ ਸਾਲ ਦਾ ਬੱਚੇ ਦੀ ਉਮਰ ਕੀ ਹੁੰਦੀ ਆ ਨਾ, ਇਹ ਤਾਂ ਮਸਾਂ ਬਚਪਨਾ ਹੀ ਆ ਉਹ ਜਿਹੜਾ।
ਹਾਂ, ਅਤੇ ਉਹ ਮੈਂ ਵੀਡੀਓ ਵੇਖੀ
ਹੂੰ।
ਅਤੇ ਮਾਂ ਪਿਓ ਉਹਦੇ ਹੈ ਨਹੀਂ ਬੱਚੇ ਦੇ, ਦਾਦੀ ਪਾਲਦੀ ਪਈ ਆ, ਅਤੇ ਇੱਕ ਦੋ ਜਵਾਕ ਹੋਰ ਛੋਟੇ ਉਹਦੇ ਨਾਲੋਂ, ਅਤੇ ਉਹ ਦਾਖਲ ਆ, ਐਡਮਿਟ ਆ।
ਅੱਛਾ। ਓਹੋ। ਹੂੰ।
ਤੇ ਉਹ ਪੱਤਰਕਾਰ ਨੂੰ ਦੱਸਦਾ ਪਿਆ ਕਿ ਮੈਨੂੰ ਲਾ ਤਾ ਕਿਸੇ ਨੇ ਚਿੱਟੇ ਤੇ।
ਅੱਛਾ। ਬਾਰਾਂ ਸਾਲ ਦਾ ਜਵਾਕ।
ਬਾਰਾਂ ਸਾਲ ਦਾ ਜਾ ਕੇ, ਸ਼ਰਮ ਨਹੀਂ ਆਉਂਦੀ ਜਿਹਨੇ ਲਾਇਆ ਹੋਣਾ।
ਹਾਂ, ਇਦੂ ਉੱਤੇ ਤਾਂ ਫਿਰ ਤੁ- ਤੁਸੀਂ ਤਾਂ ਸਤਾਈ ਦੀ ਗੱਲ ਕਰਤੀ, ਮੈਂ ਤਾਂ ਕਹਿੰਦਾ ਇਦੂ ਉੱਤੇ ਨਰਕ ਜਾਂ ਇਦੂ ਉੱਤੇ ਕਲਯੁੱਗ ਨਹੀਂ ਹੈਗਾ ਕਿ ਬਾਰਾਂ ਸਾਲ ਦਾ ਜਵਾਕ ਨਸ਼ੇ ਕਰਕੇ।
ਹਾਂ, ਨਸ਼ੇ ਕਰਨ ਲੱਗ ਗਿਆ।
ਅੱਛਾ, ਤੁਸੀਂ ਇਹ ਨਸ਼ੇ ਦੀ ਗੱਲ ਕੀਤੀ, ਇੱਥੇ ਦਸ ਬਾਰਾਂ ਸਾਲ ਦੇ ਬੱਚਿਆਂ ਦੀਆਂ ਕਿਡਨੀਆਂ, ਦਸ ਬਾਰਾਂ ਸਾਲ ਦੇ ਬੱਚਿਆਂ ਨੂੰ ਹਾਰਟ ਅਟੈਕ, ਹੋਰ ਜਿਹੜੀਆਂ ਮੇਜਰ ਪ੍ਰੋਬਲਮ ਜਿਹੜੀਆਂ ਪੰਜਾਹ ਸੱਠ ਜਾ ਕੇ ਹੁੰਦੀਆਂ ਸੀਗੀਆਂ, ਹੁਣ ਹੋਣ ਲੱਗ ਗਈਆਂ।
ਹਾਂ, ਹੂੰ ਹੁਣ ਹੋਣ ਲੱਗ
ਵੀਹ ਵੀਹ ਸਾਲ ਦੇ ਜਿਹੜੇ ਨੇ ਨੌਜਵਾਨ ਨੇ, ਉਹਨਾਂ ਦੀਆਂ ਕਿਡਨੀਆਂ ਫੇਲ ਨੇ ਅਤੇ ਕਈ ਕੁਛ ਜਿਹੜੀਆਂ ਬਿਮਾਰੀਆਂ ਵੀ ਉਹਨਾਂ ਨੂੰ ਲੱਗ ਚੁੱਕੀਆਂ ਨੇ ਨਾ।
ਹੂੰ ਬਹੁਤ ਕੁਛ ਹੋਣ ਲੱਗ ਗਿਆ ਜੀ।
ਅਤੇ ਹੂੰ।
ਚਿੱਟੇ ਦੀ ਗੱਲ ਇੱਕ ਹੋਰ ਸੀਗੀ, ਇੱਕ ਨਾ ਮੇਰੇ ਸਟੂਡੀਓ 'ਤੇ ਕੁੜੀ ਆਈ,
ਅੱਛਾ।
ਉੱਨੀ ਵੀਹ ਸਾਲ ਦੀ ਉਮਰ ਉਹਦੀ, ਇੱਕ ਅਮਲੀ ਜਿਹੇ ਮੁੰਡੇ ਨਾਲ ਆਈ ਅਤੇ ਕਹਿੰਦਾ ਭਾਜੀ ਫੋਟੋ ਕਰਾਉਣੀ।
ਹਾਂ। ਅੱਛਾ।
ਹੁਣ ਮੇਰੇ ਲਈ ਤਾਂ ਸਾਰੇ ਕਸਟਮਰ ਕਸਟਮਰ ਹੀ ਆ, ਰਾਈਟ।
ਹਾਂ, ਕਸਟਮਰ ਨੇ। ਹਾਂਜੀ ਹਾਂ।
ਅਤੇ ਉਹ ਇੱਕ ਵਾਰੀ ਕੁੜੀ ਨੂੰ ਬਿਠਾ ਗਿਆ, ਕਹਿੰਦਾ ਤੂੰ ਬੈਠ ਇੱਥੇ, ਮੈਂ ਆ ਗਿਆ।
ਅੱਛਾ। ਹੂੰ।
ਅੱਛਾ, ਮੇਰੀ ਇੱਕ ਆਦਤ ਆ, ਮੈਂ ਨਾ ਕੋਈ ਬੈਠਾ ਹੋਵੇ ਕੋਲੇ, ਚਾਹੇ ਕੋਈ ਰੱਬ ਦਾ ਬੰਦਾ ਹੋਵੇ,
ਹਾਂ। ਹਾਂ।
ਈਵਨ ਚਾਹੇ ਕੋਈ ਪ੍ਰੋਸਟੀਕਿਊਟਰ ਹੋਵੇ, ਮੈਂ ਗੱਲਾਂ ਬਾਤਾਂ ਕਰਨੀਆਂ, ਉਹਨੂੰ ਪੁੱਛਣਾ ਵੀ ਤੂੰ ਕਿਉਂ ਇਸ ਧੰਦੇ 'ਚ।
ਹਾਂ, ਉਹਨਾਂ ਨੂੰ
ਮੇਰੀ ਇੱਕ ਆਦਤ ਆ, ਹਾਂ ਵੀ ਯਾਰ ਪੁੱਛਾਂ ਮੈਂ।
ਹਾਂ, ਕਿਉਰਿਓਸਿਟੀ ਆ ਸਾਡੀ ਉਹਨਾਂ 'ਚ। ਹੂੰ।
ਅੱਛਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੇਰੀ ਉਮਰ ਕਿੰਨੀ ਹੈ? ਕਹਿੰਦੀ ਉੱਨੀ ਸਾਲ। ਮੈਂ ਕਿਹਾ ਤੂੰ, ਉਹ ਪਤਾ ਕੀ ਐਂ ਬੈਠੇ ਐਂ ਕਰੀ ਗਈ, ਕਦੇ ਐਂ ਐਂ ਜਿਹੇ ਖੁਰਕੀ ਗਈ ਬਾਉਂਡਰੀ, ਮੈਨੂੰ ਪਤਾ ਲੱਗ ਗਿਆ।
ਹੂੰ। ਅੱਛਾ।
ਮੈਂ ਮੈਂ ਕਿਹਾ ਚਿੱਟਾ ਲਾਇਆ? ਹੱਸਣ ਲੱਗ ਗਈ, ਕਹਿੰਦੀ ਹਾਂ ਤੁਹਾਨੂੰ ਕੀ ਪਤਾ ਲੱਗਿਆ?
ਅੱਛਾ।
ਮੈਂ ਕਿਹਾ ਮੈਨੂੰ ਲੱਗ ਗਿਆ ਪਤਾ।
ਪੰਜਾਬਣ ਕੁੜੀ ਸੀ ਜਾਂ?
ਪੰਜਾਬਣ ਕੁੜੀ।
ਅੱਛਾ।
ਮੈਂ ਕਿਹਾ ਕਿਉਂ ਕਰਦੀ ਪਈ ਤੂੰ ਚਿੱਟਾ ਲਾਉਂਦੀ ਪਈ? ਤੇ ਕਹਿੰਦੀ ਮੈਂ ਛੱਡੂੰਗੀ, ਛੱਡਿਆ ਨਹੀਂ ਜਾਂਦਾ, ਹੈ ਨਾ, ਗੁਣ ਗੁਣ ਜੀ ਕਰ ਅੱਖਾਂ ਐਂ ਕਰਨ ਬੰਦ ਕਰੇ ਅੱਖਾਂ ਜਿਹੀਆਂ, ਹੈ ਨਾ।
ਹੂੰ। ਅੱਛਾ।
ਅਤੇ ਮੈਂ ਕਿਹਾ ਤੂੰ ਕਿੱਥੋਂ ਆ? ਕਹਿੰਦੀ ਮੈਂ ਜੈਤੋ ਦੀ ਹਾਂ।
ਅੱਛਾ।
ਅਤੇ ਮੈਂ ਕਿਹਾ ਤੇਰੇ ਮਾਂ ਪਿਓ? ਅਤੇ ਕਹਿੰਦੀ ਮੇਰੇ ਮਾਂ ਪਿਓ ਨੇ ਮੈਨੂੰ ਘਰੋਂ ਕੱਢਤਾ ਵਾ।
ਅੱਛਾ।
ਅਤੇ ਉੱਨੀ ਸਾਲ ਦੀ ਕੁੜੀ ਨੂੰ।
ਉੱਨੀ ਸਾਲ ਦੇ ਬੱਚੇ ਨੂੰ ਹੈਂ।
ਅਤੇ ਉਹਦੀ ਵੱਡੀ ਭੈਣ ਆ, ਉਹਨੂੰ ਵੀ ਘਰੋਂ ਕੱਢਿਆ ਹੋਇਆ, ਉਹ ਵੀ ਚਿੱਟੇ ਦੀ ਆਦੀ ਆ।
ਅੱਛਾ। ਹਾਂ।
ਅਤੇ ਦੋ ਕੁੜੀਆਂ ਸੀਗੀਆਂ, ਅਤੇ ਕਹਿੰਦੀ ਵੀ ਸੋਲਾਂ ਕਿੱਲੇ ਪੈਲੀ ਆ ਮੇਰੇ ਪਿਓ ਕੋਲੇ।
ਅੱਛਾ। ਕਮਾਲ ਹੈ ਨਾ।
ਠੀਕ ਹੈ।
ਮੁੰਡੇ ਦਾ ਹੀ ਸੁਣੇ ਸੀ ਜਾਂ ਕੁੜੀਆਂ ਵਾਲਾ ਤਾਂ।
ਹਾਂ, ਮੈਂ ਅਤੇ ਉਹ ਬਈ ਕੁੜੀ ਨਾ ਜਿੰਨੇ ਵੀ ਅਮਲੀ ਆ ਨਾ ਸਾਡੇ ਸ਼ਹਿਰ ਦੇ,
ਹੂੰ।
ਉਹ ਬਸ ਕਦੇ ਕਿਸੇ ਅਮਲੀ ਕੋਲ ਰਾਤ ਰਾਤ ਰਹਿੰਦੀ, ਕਦੇ ਕਿਸੇ ਅਮਲੀ ਕੋਲੇ।
ਅੱਛਾ।
ਬਸ ਹੁਣ ਉਹ ਦੋ ਕੀ ਚਿੱਟਾ ਜਿਹਾ ਹੁੰਦਾ ਉਹ ਲਾਉਣਾ ਉਹ ਚਾਹੀਦਾ ਬਸ ਹੁਣ, ਬਸ that's it.
ਹੂੰ। ਇਹ ਤੋਂ ਮਾੜੇ ਹਾਲਾਤ ਕੀ ਹੋ ਸਕਦੇ ਆ ਨਾ।
ਥੋ ਹੁਣ ਇਹਦੇ ਲਈ ਏਡਜ਼ ਵਰਗੀ ਬਿਮਾਰੀ ਵੀ ਅੱਗੇ ਵਧੂਗੀ।
ਹੂੰ। ਹੂੰ। ਬਿਲਕੁਲ।
ਪਿੱਛੇ ਜੇ ਫਿਰੋਜ਼ਪੁਰ ਵੀ ਇੱਦਾਂ ਦੇ ਕੇਸ ਆਏ ਸੀ ਵੀ ਏਡਜ਼ ਦੀ ਬਿਮਾਰੀ ਚਿੱਟੇ ਤੋਂ ਸ਼ੁਰੂ ਹੋ ਗਈ ਸੀਗੀ।
ਹਾਂ, ਕਿਉਂਕਿ ਜਦੋਂ ਯੰਗ ਬੱਚੇ ਨੇ ਜਿਹੜੇ ਇੱਦਾਂ ਦੇ ਕੰਮਾਂ 'ਚ ਪੈ ਗਏ ਨੇ ਤਾਂ ਫਿਰ ਬਿਮਾਰੀਆਂ ਤਾਂ ਵਧਣੀਆਂ ਹੀ ਵਧਣੀਆਂ ਨੇ ਨਾ।
ਹਾਂ, ਵਧਣੀਆਂ ਵਧਣੀਆਂ
ਅਤੇ ਪਰ ਤਰਾਸਦੀ ਆ ਬਹੁਤ ਵੱਡੀ ਪੰਜਾਬ ਦੀ ਨਾ ਕਿ ਸਾਡੇ ਪੰਜਾਬ ਦੇ।
ਠੱਲ ਪੈ ਸਕਦੀ ਹੈ ਜੇ ਗੌਰਮੈਂਟ ਪਾਵੇ ਤਾਂ, ਪਰ ਪਾ ਨਹੀਂ ਰਹੀ,
ਹੂੰ। ਹੂੰ।
ਸਭ ਗੋਲਮਾਲ ਹੈ।
ਹਾਂ, ਸਹੀ ਗੱਲ ਹੈ।
ਕਿੱਥੇ ਗੁਟਕਾ ਸਾਹਿਬ 'ਤੇ ਸਹੁੰ ਹੱਥ ਰੱਖ ਕੇ ਸਹੁੰ ਖਾਣੀਆਂ। ਇਲੈਕਸ਼ਨ ਤੋਂ ਪਹਿਲਾਂ ਸਾਰਿਆਂ ਨੇ ਕਹਿਣਾ ਵੀ ਹਾਂ ਵੀ ਆਪਾਂ ਤਾਂ ਖਤਮ ਕਰਾਂਗੇ।
ਹੂੰ। ਹਾਂ, ਹੁਣ ਵੀ ਜਦੋਂ ਕੋਈ ਸੋਸ਼ਲ ਮੀਡੀਆ 'ਤੇ ਫੋਟੋ ਦੇਖ ਲਈਦੀ ਹੈ ਨਾ, ਕੋਈ ਚੱਟੇ ਨਾਲ ਜਾਂ ਕੋਈ ਸਰਿੰਜ ਲੱਗੀ ਰਹਿ ਗਈ ਕਿਸੇ ਦੀ ਬਾਂਹ ਦੇ ਵਿੱਚ ਜਾਂ ਕਿਤੇ, ਤਾਂ ਉਦੋਂ ਬਹੁਤ ਤਰਸ ਆਉਂਦਾ ਇਹ ਚੀਜ਼ ਦਾ ਵੀ ਯਾਰ ਮਾਵਾਂ ਜਿਹੜੀਆਂ ਨੇ ਉਹਨਾਂ ਦਾ ਕੀ ਕਸੂਰ ਹੈ ਨਾ, ਦਾ ਉਹਨਾਂ ਦੇ ਪਿਓ ਦਾ ਕੀ ਕਸੂਰ ਹੈ ਜਿਹੜਾ ਮਤਲਬ ਮਿਹਨਤ ਨਾਲ ਸਾਰਾ ਕੁਛ ਘਰੇ ਲਿਆਉਂਦਾ ਨਾ, ਕਿ ਮੁੰਡੇ ਜਿਹੜੇ ਆਹ ਕੰਮਾਂ 'ਚ ਲੱਗੇ ਆ ਨਾ।
ਹੂੰ ਹੂੰ
ਮੈਂ ਕਈ ਇੱਦਾਂ ਦੇ ਦੇਖੇ ਆ, ਘਰ ਛੱਤ ਅੱਧੀ ਡਿੱਗੀ ਆ, ਥੱਲੇ ਮਾਂ ਰੋਟੀਆਂ ਕ ਪਕਾ ਰਹੀ ਹੈ ਨਾ, ਮੁੰਡਾ ਧੁੱਪੇ ਹੀ ਖੜ੍ਹਾ ਗਰਮੀ 'ਚ ਵੀ, ਪਤਾ ਨਹੀਂ ਕੀ ਖਾਧਾ। ਮੈਂ ਇੱਦਾਂ ਦੇਖਿਆ ਉਹ ਟੁੱਟ ਟੁੱਟ।
ਹੁੰਦਾ ਐਂ ਖੜ੍ਹੇ ਬਸ ਐਂ ਕਰੀ ਜਾਣਗੇ, ਜੇ ਕੋਡੇ ਹੋਏ ਤਾਂ ਕੋਡੇ ਕਰਨਗੇ ਉਹ।
ਅੱਛਾ, ਇੱਥੇ ਨਾ ਸ਼ਹਿਰ 'ਚੋਂ ਮੇਰੇ ਕੋਲ ਆਇਆ ਇੱਦਾਂ ਬਜ਼ੁਰਗ ਆਏ ਸਾਈਕਲ 'ਤੇ, ਮੇਰੇ ਕੋਲ ਇੱਥੇ ਘਰ ਆਏ ਅਤੇ ਕਹਿੰਦੇ ਜੀ ਮੇਰੀ ਛੱਤ ਡਿੱਗੀ ਆ।
ਹੂੰ
ਮੈਂ ਉਸ ਪਰਿਵਾਰ ਦੀ ਸਟੋਰੀ ਸੁਣਾਉਂਦਾ ਨਾ, ਅਤੇ ਮੈਂ ਕਿਹਾ ਜੀ ਤੁ ਤੁਹਾਨੂੰ ਕਿੱਦਾਂ, ਤੁਸੀਂ ਮੈਨੂੰ ਫੋਨ ਹੀ ਕਰ ਲੈਂਦੇ ਵੀ ਐਡੀ ਦੂਰੋਂ ਆਏ ਨਾ। ਕਹਿੰਦੇ ਮੇਰੇ ਕੋਲ ਫੋਨ ਹੈ ਨਹੀਂ ਸੀਗਾ ਅਤੇ ਮੈਂ ਕਿਹਾ ਚਲੋ ਜਾ ਕੇ, ਅਤੇ ਜਦ ਮੈਂ ਉਹਨਾਂ ਦੇ ਘਰ ਜਾ ਕੇ ਦੇਖਿਆ ਇਹ ਹਾਲਾਤ, ਇੱਕ ਕਮਰੇ ਦੀ ਛੱਤ ਡਿੱਗੀ ਹੋਈ, ਵਿੱਚੋਂ ਮਘੋਰਾ ਨਿਕਲਿਆ ਪੂਰਾ, ਦੂਜੇ ਦੇ ਵਿੱਚ ਵੀ ਥੰਮੀਆਂ ਲਾਈਆਂ ਹੋਈਆਂ ਵੀ ਮਤਲਬ ਉੱਥੇ ਮਾਤਾ ਰੋਟੀ ਪਕਾਉਂਦੀ ਸੀ, ਪਤਾ ਨਹੀਂ ਕਦੋਂ ਡਿੱਗ ਪਊ। ਮੁੰਡਾ ਮਤਲਬ ਕਿ ਪੂਰਾ ਨਸ਼ੇ 'ਚ ਟੁੰਨ। ਮੈਂ ਉਹਨੂੰ ਬੁਲਾਵਾਂ ਵੀ ਉਹ ਧੁੱਪੇ ਖੜ੍ਹਾ, ਮੈਂ ਕਿਹਾ ਇੰਨੀ ਗਰਮੀ ਖੜ੍ਹ ਨਹੀਂ ਹੁੰਦਾ ਵੀ ਇਹਨੇ ਖਾਧਾ ਕੀ ਹੋਇਆ। ਹੁਣ ਉਹ ਜਿਸ ਬਜ਼ੁਰਗ ਨੇ ਆਪਦੇ ਜਿਹੜੇ ਜਵਾਕ ਦੀ ਮੁੰਡੇ ਦੀ ਕਮਾਈ ਖਾਣੀ ਸੀਗੀ ਨਾ, ਅਤੇ ਉਸ ਤੋਂ ਉਹ ਗਾਲਾਂ ਸੁੱਟ ਰਿਹਾ। ਉਹ ਦੇਖੋ, ਉਹ ਤੋਂ ਉਹ ਪੈ ਗਾਲਾਂ ਕੱਢ ਕੇ ਪੈਸੇ ਲੈ ਰਿਹਾ ਕਿ ਮੈਨੂੰ ਦੇ ਕੁਛ ਨਾ।
ਦੱਸ ਦੱਸ
ਅਤੇ ਉਹਨਾਂ ਦਾ ਬੁਢਾਪਾ ਜਿਹੜਾ ਜਿਹੜਾ ਸੋਚਦੇ ਵੀ ਸਾਡਾ ਬੁਢਾਪਾ ਇਸ ਦੇ ਸਿਰ 'ਤੇ ਵਧੀਆ ਨਿਕਲੂਗਾ ਹੈ ਨਾ, ਰੋਜੀ ਰੋਟੀ ਵਧੀਆ ਹੋ ਗਈ, ਅਤੇ ਉਹ ਉਹਨੂੰ ਉਹਦੇ 'ਤੇ ਪੜਦੇ ਪਾ ਰਹੇ ਆ।
ਹੂੰ ਹੂੰ ਦੱਸ।
ਉਹ ਤੋਂ ਅੱਛਾ, ਉਹ ਵੱਡੀ ਗੱਲ, ਉਹ ਕਹਿੰਦਾ ਮੇਰਾ ਵਿਆਹ ਕਰੋ। ਵਿਆਹ ਉਹ ਫਿਰ ਜਿਹੜੀ ਕੁੜੀ ਜਿਹੜੀ ਵਿਆਹ ਕੇ ਲਿਆਉਣਗੇ ਅਤੇ ਉਹਦਾ ਤਾਂ ਫਿਰ ਜ਼ਿੰਦਗੀ ਉਹਨਾਂ ਦੀ ਖਰਾਬ ਹੀ ਹੈ ਜੇ ਨਸ਼ੇੜੀ ਨਾਲ ਹੈ ਨਾ।
ਹੂੰ
ਮਤਲਬ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਵੀ ਹੋ ਜਾਊਗਾ
ਨਹੀਂ, ਵਿਆਹ ਵਾਲਾ ਸਿਸਟਮ ਤਾਂ ਮੈਨੂੰ ਬਹੁਤ ਭੈੜਾ ਲੱਗਦਾ। ਮੈਂ ਕਈ ਵਾਰ
ਹੈ ਨਾ। ਕਈ ਸੋਚਦੇ ਤਾਂ ਲੋਕੀ ਵੀ ਜੇ ਕੁੜੀ ਇਹਨੂੰ ਵਿਆਹ ਦੋ ਜੇ ਨਸ਼ੇ ਛੱਡ ਜੂ,
ਮੈਂ ਤਾਂ ਇਹ ਗੱਲ ਕਹਿੰਦਾ ਨਾ ਵੀ ਬਿਲਕੁਲ ਤੁਸੀਂ ਜੇ ਤੁਹਾਡਾ ਬੱਚਾ, ਤੁਹਾਡਾ ਭਰਾ ਕੋਈ ਨਸ਼ਾ ਕਰਦਾ ਨਾ, ਰੱਬ ਦਾ ਵਾਸਤਾ ਹੱਥ ਜੋੜੇ ਆ, ਉਹਦਾ ਵਿਆਹ ਨਾ ਕਰੋ।
ਸਗੋਂ ਉਹਦੀ ਜ਼ਿੰਦਗੀ ਵੀ ਖਰਾਬ ਕਰ ਦਿੰਦੇ ਆ। ਹੂੰ ਹੂੰ ਹਾਂ ਹਾਂ
ਠੀਕ ਹੈ, ਤੁਹਾਡੇ ਕਰਕੇ ਇੱਕ ਕਿਸੇ ਧੀ ਦੀ, ਕਿਸੇ ਦੀ ਭੈਣ ਦੀ ਜ਼ਿੰਦਗੀ ਖਰਾਬ ਹੋਊਗੀ। ਕਿਉਂ ਕਿਸੇ ਦੀ ਜ਼ਿੰਦਗੀ ਖਰਾਬ ਕਰਦੇ ਹੋ?
ਹੂੰ ਹਾਂ
ਉਹਨੇ ਤਾਂ ਮਰਨਾ ਹੀ ਨਾ, ਅਗਾਂਹ ਉਹ ਵੀ ਮਰੂਗੀ, ਜ਼ਿੰਦਗੀ ਨਰਕ ਬਣ ਜਾਣੀ ਹੈ।
ਬਿਲਕੁਲ। ਹਾਂ ਹਾਂ ਮੈਨੂੰ ਲੱਗਦਾ ਨੈ ਅੱਗੇ ਤੋਂ ਨੈ ਮੈਡੀਕਲ ਵੀ ਹੋਣ ਲੱਗ ਜਾਣੇ ਆ ਜਿਸ ਹਿਸਾਬ ਨਾਲ ਸਾਡੇ ਇਹ ਚੱਲ ਰਿਹਾ ਨਾ।
ਹਾਂ ਬਿਲਕੁਲ ਜੀ। ਮੈਂ ਤਾਂ ਨਾ, ਮੇਰਾ ਬੇਟਾ ਪੰਦਰਾਂ ਸਾਲਾਂ ਦਾ
ਅੱਛਾ ਜੀ।
ਅਤੇ ਮੈਂ ਉਹਦੀ ਪਲ ਪਲ 'ਤੇ ਖਬਰ ਲੈਂਦਾ ਗਾ, ਬਾਹਰ ਹੋਵਾਂ ਕਿੱਥੇ ਫਿਰਦਾ, ਕੀ ਕਰਦਾ, ਕਿਹੜਾ ਦੋਸਤ ਆ, ਮੇਰੀ ਗੱਲ ਕਰਾ।
ਹਾਂ ਹਾਂ ਹਾਂ
ਕਈ ਵਾਰ ਤਾਂ ਮੈਂ ਇੰਨੀ ਸਖਤੀ ਕਰਨ ਲੱਗ ਜਾਂਦਾ ਕਿ ਮੈਨੂੰ ਵੀਡੀਓ ਕਾਲ ਕਰ ਕਿੱਥੇ ਆ, ਡਰ ਲੱਗਦਾ ਬਈ।
ਹਾਂ ਨਹੀਂ ਜ਼ਰੂਰੀ ਹੈ ਇਹ, ਨਹੀਂ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਦੇ ਜਵਾਕਾਂ ਦੀ ਜਿਹੜੀ ਕੰਪਨੀ ਆ ਨਾ ਆਲੇ ਦੁਆਲੇ ਦੀ, ਤੁਸੀਂ ਜਿਵੇਂ ਪਹਿਲਾਂ ਕਿਹਾ ਨਾ ਵੀ ਉਹ ਅਰਲੀ ਏਜ 'ਚ ਮੈਚਿਓਰ ਹੋ ਰਹੇ ਨੇ, ਅਤੇ ਜਿਹੜੀਆਂ ਗੱਲਾਂ ਸਾਨੂੰ ਵੀਹ ਸਾਲ 'ਚ ਪਤਾ ਲੱਗੀਆਂ ਉਹ ਬਾਰਾਂ ਤੇਰਾਂ ਸਾਲ 'ਚ ਉਹਨਾਂ ਨੂੰ ਪਤਾ ਲੱਗ ਗਈਆਂ ਨੇ, ਅਤੇ ਉਹ ਇੰਨੇ ਕੁ ਮੈਚੁਰ ਹੋ ਰਹੇ ਨੇ, ਫੋਨ ਕੋਲੇ ਉਹਨਾਂ ਦੇ, ਉਹ ਕਿਸੇ ਪਾਸੇ ਵੀ ਜਾ ਸਕਦੇ ਆ।
ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਬਸ ਮੇਰੀ ਵੀ ਜਿੰਨੇ ਵੀ ਪੇਰੈਂਟਸ ਸੁਣਦੇ ਪਏ ਆ, ਸਾਰਿਆਂ ਨੂੰ ਇਹ ਬੇਨਤੀ ਆ ਵੀ ਚਾਹੇ ਤੁਹਾਡੀ ਧੀ ਆ, ਚਾਹੇ ਤੁਹਾਡਾ ਪੁੱਤ ਆ, ਉਹਦੀ ਨਿੱਕੀ ਨਿੱਕੀ ਐਕਟੀਵਿਟੀ ਦਾ ਖਿਆਲ ਰੱਖੋ।
ਹਾਂ। ਜੀ। ਹੂੰ। ਹੂੰ।
ਅਗਰ ਉਹਨੂੰ ਬਾਰ-ਬਾਰ ਪਸੀਨੇ ਆ ਰਹੇ, ਕਿਉਂ ਆ ਰਹੇ ਆ? ਅਗਰ ਬਾਰ-ਬਾਰ ਉਹ ਖਾਰਸ਼ ਕਰਦਾ, ਕਿਉਂ ਕਰਦਾ ਪਿਆ?
ਹਾਂ। ਹਾਂ, ਜਾਂ ਕਾਹਲਾਪਣ ਕਰਦਾ ਜਾਂ ਘਰੇ ਗੁੱਸਾ ਜ਼ਿਆਦਾ ਕਰਦਾ, ਉਹਦੀ ਐਕਟੀਵਿਟੀ 'ਤੇ ਧਿਆਨ ਦਿਓ ਨਾ।
ਅ ਜਾਂ ਠੀਕ ਹੈ, ਅਗਰ ਉਹ ਘਰੇ ਬਾਹਲਾ ਰੁਕਦਾ ਨਹੀਂ, ਜਾਂ ਅਗਰ ਉਹ ਘਰੇ ਬਾਹਲਾ ਰੁਕਦਾ ਨਹੀਂ ਪਿਆ ਤਾਂ ਉਹ ਕਿੱਥੇ ਜਾ ਰਿਹਾ?
ਹੂੰ।
ਰਾਤ ਨੂੰ ਬਾਰਾਂ ਇੱਕ ਵਜੇ ਤੱਕ ਗੱਲਾਂ ਕਰਦਾ ਤੇ ਕਿਹਦੇ ਨਾਲ ਕਰਦਾ ਪਿਆ?
ਹੂੰ।
ਹਰ ਇੱਕ ਚੀਜ਼।
ਕਿਹਦਾ ਕਰਦਾ। ਹੂੰ।
ਠੀਕ ਹੈ, ਮੈਂ ਬੱਚਿਆਂ ਨੂੰ ਵੀ ਕਹਿੰਦਾ ਹੁੰਦਾ ਹੈ ਨਾ, ਮੈਂ ਆਪਦੇ ਬੱਚੇ ਨਾਲ ਬੜਾ ਫਰੈਂਡਲੀ ਹਾਂ,
ਜੀ। ਅੱਛਾ।
ਆਸ਼ਕੀ ਦੀ ਗੱਲ ਨੂੰ ਲੈ ਕੇ
ਹੂੰ।
ਚਾਹੇ ਸੈਕਸ ਦੇ ਟੌਪਿਕ ਨੂੰ ਲੈ ਕੇ, ਬੜਾ ਫਰੈਂਡਲੀ ਗੱਲ ਕਰਦਾ
ਹੂੰ।
ਵੀ ਪੁੱਤ ਜਸਟ ਪਾਰਟ ਆਫ ਹੈ ਨਾ, ਜਿੱਦਾਂ ਆਪਾਂ ਖਾਣਾ ਖਾਂਦੇ ਹਾਂ, ਇਹ ਨੀਡ ਆ,
ਹਾਂ ਜੀ। ਹੂੰ।
ਚਾਹੇ ਸੈਕਸ ਆ, ਚਾਹੇ ਇੱਕ ਆਸ਼ਕੀ ਆ ਗਈ ਜਾਂ ਤੁਹਾਨੂੰ ਕੋਈ ਚੰਗਾ ਲੱਗਦਾ, ਇਹ ਅਟਰੈਕਸ਼ਨ ਆ।
ਜੀ। ਹਾਂ। ਹਾਂ। ਹਾਂ।
ਮੈਂ ਹਰ ਇੱਕ ਕੁੜੀ ਨੂੰ, ਹਰ ਇੱਕ ਮੁੰਡੇ, ਮੈਂ ਕਿਹਾ ਅਟਰੈਕਸ਼ਨ ਆ, ਤੁਸੀਂ ਨਾ ਤੁਹਾਨੂੰ ਪਿਆਰ ਹੋਏਗਾ।
ਹਾਂ।
ਚੌਦਾਂ ਪੰਦਰਾਂ ਸਾਲ ਦੀ, ਅਠਾਰਾਂ ਉੱਨੀ ਸਾਲ ਦੀ ਉਮਰ ਨਾ ਇਹ ਅਟਰੈਕਸ਼ਨ ਹੁੰਦੀ।
ਹੂੰ, ਅਟਰੈਕਸ਼ਨ, ਹੂੰ।
ਫਰਜ਼ ਕੀਤਾ ਕਿ ਮੈਨੂੰ ਤੁਹਾਡਾ ਕੈਮਰਾ ਬੜਾ ਵਧੀਆ ਲੱਗਿਆ, ਮੈਂ ਹੈ ਨਾ, ਮੇਰੀ ਸੋਲਾਂ ਸਾਲ ਉਮਰ ਆ, ਅਤੇ ਮੈਂ ਕਿਹਾ ਯਾਰ ਮੈਨੂੰ ਕੈਮਰਾ ਬੜਾ, ਉਹ ਕੈਮਰਾ ਮੇਰਾ ਹੋਣਾ ਚਾਹੀਦਾ।
ਹੂੰ। ਜੀ। ਹਾਂ।
ਉਹ ਪਿਆਰ ਨਹੀਂ ਗਾ, ਖਿੱਚ, ਅਟਰੈਕਸ਼ਨ ਆ।
ਖਿੱਚ, ਹਾਂ।
ਠੀਕ ਹੈ, ਉਹ ਜਿਹੜੇ ਮੁੰਡੇ ਇਸ ਉਮਰ 'ਚ ਕੁੜੀਆਂ ਨੂੰ ਪਸੰਦ ਕਰਦੇ, ਕੁੜੀਆਂ ਮੁੰਡੇ ਨੂੰ, ਉਹ ਸਿਰਫ ਅਟਰੈਕਸ਼ਨ ਆ, ਥੋੜ੍ਹੇ ਟਾਈਮ ਲਈ ਆ।
ਹੂੰ। ਹੂੰ।
ਜਿਹੜਾ ਐਕਚੁਅਲ 'ਚ ਪਿਆਰ ਹੁੰਦਾ ਨਾ, ਤੁਹਾਨੂੰ ਪੱਚੀ ਪਲੱਸ ਹੋਊਗਾ, ਉਹ ਫੀਲ ਨਾ ਹੋਊਗਾ ਕਿ ਹਾਂ ਯਾਰ ਵੀ ਠੀਕ ਹੈ ਵੀ ਕੋਈ ਬੰਦਾ ਬਹੁਤ ਹੀ ਸਿਆਣਾ ਬੰਦਾ ਤੁਹਾਨੂੰ ਅਟਰੈਕਟ ਕੀਤਾ, ਉਹਦੀਆਂ ਗੱਲਾਂ ਪ੍ਰਭਾਵਿਤ ਕੀਤੀਆਂ, ਉਹਦੀ ਹੈ ਨਾ ਉਹਦੀ ਗੱਲਾਂ ਪ੍ਰਭਾਵਿਤ ਕੀਤੀਆਂ।
ਹਾਂ। ਹੂੰ। ਉਹ 'ਚ ਮੈਚੁਰਿਟੀ ਆਉਂਦੀ ਉਹ 'ਚ, ਹਾਂ।
ਫਿਰ ਉਹ ਇਹ ਸੋਚਦਾ ਬੰਦਾ ਕਿ ਯਾਰ ਮੇਰਾ ਕਾਸ਼ ਹੀ ਮੇਰਾ ਜੀਵਨ ਸਾਥੀ ਹੋਵੇ, ਕਾਸ਼ ਇਹ ਮੇਰਾ ਹਸਬੈਂਡ ਬਣੇ, ਮੇਰੀ ਵਾਈਫ ਬਣੇ।
ਹੂੰ। ਹੂੰ। ਜੀ ਹਾਂ।
ਠੀਕ ਹੈ, ਉਹਦੇ ਵਿੱਚ ਉਹ ਜਿਹੜੀ ਕਾਮ ਵਾਸਨਾ ਹੁੰਦੀ ਉਹ ਨਿਕਲ ਜਾਂਦੀ ਹੈ।
ਹੂੰ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਹੂੰ, ਇਹ ਸਿਰਫ ਕਾਮ ਵਾਸ਼ਨਾ ਹੀ ਹੈ।
ਇਸ ਉਮਰ ਸਿਰਫ ਅਟਰੈਕਸ਼ਨ ਹੁੰਦੀ ਹੈ। ਹਾਂ।
ਕੀ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਇਸ ਉਮਰ ਦੇ ਜਿਹੜੇ ਨਿਆਣੇ ਨੇ, ਉਹ ਪਿਆਰ ਮਤਲਬ ਕਾਮ ਵਾਸ਼ਨਾ ਨੂੰ ਪਿਆਰ ਦਾ ਨਾਮ ਦੇਈ ਬੈਠੇ ਆ?
ਹੂੰ, ਬਿਲਕੁਲ।
ਹੂੰ, ਲਸਟ ਆ ਸਿਰਫ ਉਹ, ਉਹ ਪਿਆਰ ਨਹੀਂ ਹੈਗਾ ਨਾ।
ਪਿਆਰ ਨਹੀਂ ਹੈਗਾ ਉਹ।
ਹੂੰ, ਮਤਲਬ ਮੈਂ ਇਹ ਕਹਿੰਦਾ ਹੁੰਦਾ ਕਈ ਵਾਰੀ ਨਾ ਵੀ ਯਾਰ ਇਹ ਹੋਟਲਾਂ 'ਚ ਜਾਣਾ ਜਾਂ ਕਿਸੇ ਦੇ ਉਹ ਸਰੀਰ ਨੂੰ ਨੋਚਣਾ ਜਾਂ ਇਹਨੂੰ ਪਿਆਰ ਨਹੀਂ ਕਹਿੰਦੇ ਨਾ। ਪਿਆਰ ਤਾਂ ਦੋਹਾਂ ਦਾ ਪਿਆਰ ਹੁੰਦਾ ਜਿਹੜਾ ਤੁਸੀਂ ਇੱਜ਼ਤਾਂ ਤੁਸੀਂ ਬਚਾਉਂਦੇ ਹੋ, ਨਾ ਕਿ ਤੁਸੀਂ ਉਡਾਉਂਦੇ ਹੋ ਨਾ।
ਇਸ ਉਮਰ 'ਚ ਪਿਆਰ ਹੋ ਹੀ ਨਹੀਂ ਸਕਦਾ। ਹਾਂ, ਬਿਲਕੁਲ।
ਅਤੇ ਅੱਜ ਕੱਲ੍ਹ ਇਹੀ ਹੋ ਰਿਹਾ ਚੰਡੀਗੜ੍ਹ ਸ਼ਹਿਰਾਂ 'ਚ, ਅਜੇ ਨੋਰਮਲ ਸ਼ਹਿਰਾਂ 'ਚ ਵੀ ਇਹੀ ਹੋ ਰਿਹਾ ਹੈ ਨਾ।
ਹੂੰ
ਹੋਟਲਾਂ 'ਚ ਜਾਣਾ ਆਮ ਹੀ ਹੋ ਗਿਆ ਜੀ, ਕਾਲਜ ਪੜ੍ਹਦੇ ਬੱਚਿਆਂ ਦਾ।
ਬਿਲਕੁਲ।
ਪਰ ਮੈਂ ਇਹ ਕਹਿੰਦਾ ਵੀ ਜੇ ਤੁਸੀਂ ਆਪਣੀ ਬਾਡੀ ਦੀ ਆਪ ਰਿਸਪੈਕਟ ਨਹੀਂ ਕਰ ਸਕਦੇ, ਇਹ ਕੋਈ ਦੂਜਾ ਨਹੀਂ ਕਰੇਗਾ।
ਹੂੰ ਜਿਹੜਾ ਆ ਗਿਆ ਤੁਹਾਡੀ ਬੋਡੀ ਨੂੰ ਟੱਚ ਕਰ ਗਿਆ, ਹੈ ਨਾ, ਤੁਹਾਡੀ ਬੋਡੀ ਨੂੰ ਪਿਆਰ ਕਰੋ ਯਾਰ, ਰੱਬ ਵਰਗੀ ਰੂਹ ਆ ਤੁਹਾਡੀ, ਹੈ ਨਾ।
ਹਾਂ। ਹਾਂ। ਹੂੰ, ਤੁਸੀਂ ਆਪਣੀ ਕੇਅਰ, ਹਾਂ, ਸੈਲਫ ਕੇਅਰ ਜਿਹੜੀ ਸੈਲਫ ਲਵ ਪਹਿਲਾਂ ਨਾ, ਕਿ ਐਟਲੀਸਟ ਤੁਸੀਂ ਆਪਣੇ ਆਪ 'ਚ ਲੋਇਲ ਹੋਵੋ।
ਹਾਂ।
ਇਸੇ ਕਰਕੇ ਮੈਨੂੰ ਸ਼ਾ ਲੱਗਦਾ ਵੀ ਪਾਰਟਨਰ ਨਾਲ ਲੋਇਲਟੀ ਜਿਹੜੀ ਖਤਮ ਹੋ ਰਹੀ ਹੈ ਨਾ, ਉਹ ਇਹੀ ਚੀਜ਼ ਆ ਜੀ, ਕਿਉਂਕਿ ਆਪਣੀ ਰਿਸਪੈਕਟ ਨਹੀਂ ਕੀਤੀ।
ਹੂੰ
ਆਪਣੀ ਕੇਅਰ ਨਹੀਂ ਕੀਤੀ।
ਬਿਲਕੁਲ।
ਅੱਗੇ ਇਹ ਚੀਜ਼ਾਂ ਹੁੰਦੀਆਂ ਸੀ, ਅੱਗੇ ਕਹਿੰਦੇ ਧੁਰੋਂ ਸੰਜੋਗ ਹੈ ਨਾ, ਕਹਿੰਦੇ ਹੁੰਦੇ ਸੀ ਵੀ ਧੁਰੋਂ ਸੰਜੋਗ, ਤਾਂ ਉਹਦੇ 'ਚ ਸਾਰੀ ਸ਼ਰਮ ਸ਼ਰਮ ਹਯਾ ਸਭ ਕੁਛ ਹੁੰਦਾ ਸੀ ਨਾ।
ਹੂੰ ਹੂੰ
ਹੁਣ ਸ਼ਰਮਾਂ ਜਿਹੜੀਆਂ ਲਹਿ ਚੁੱਕੀਆਂ ਨੇ।
ਬਿਲਕੁਲ। ਮੇਰੇ ਕੋਲ ਹੁਣ ਕਈ ਵਿਆਹ ਆਉਂਦੇ ਆ ਜੀ, ਛੋਟੀ ਛੋਟੀ ਉਮਰ ਮੁੰਡਾ, ਅੱਛਾ ਕੁੜੀ ਦੀ ਉਮਰ ਸੋਲਾਂ ਸਾਲ, ਅਠਾਰਾਂ ਸਾਲ, ਵੀਹ ਸਾਲ।
ਹਾਂਜੀ। ਹਾਂ।
ਮੈਂ ਕਿਹਾ ਯਾਰ ਤੁਸੀਂ ਪਾਗਲ ਹੋ, ਇੰਨੀ ਛੋਟੀ ਉਮਰ 'ਚ ਵਿਆਹ ਕਰਾ ਲਿਆ।
ਹਾਂ।
ਅਤੇ ਕਹਿੰਦੇ ਨਹੀਂ ਨਹੀਂ, ਮੁੜ ਕੇ ਨਾ ਫਿਰ ਬਾਪੂ ਨੇ ਨਹੀਂ ਮੰਨਣਾ ਸੀ ਫਲਾਣਾ, ਅਸੀਂ ਲਵ ਮੈਰਿਜ ਕਰਾ ਲਈ ਆ। ਮੈਂ ਕਿਹਾ ਪੁੱਤ ਦੋ ਸਾਲ ਬਾਅਦ ਮੈਂ ਤੈਨੂੰ ਪੁੱਛੂੰਗਾ।
ਹਾਂ। <laughs> ਵੀ ਕੀ ਹੈ।
ਅਤੇ ਦੋ ਸਾਲ ਬਾਅਦ ਮੈਂ ਸੱਚੀ ਉਹਨੂੰ ਪੁੱਛਦਾ ਹੁੰਦਾ, ਬਾਈ ਯਾਰ ਤੂੰ ਸਹੀ ਗੱਲ ਕਹੀ ਸੀਗੀ।
ਹੂੰ। ਹਾਂ।
ਇੱਕ ਨਾ ਕਹਾਵਤ ਆ, ਮੈਂ ਕਈ ਵਾਰੀ ਸੁਣਾਉਣਾ ਹੁੰਦਾ, ਵਿਆਹ ਕਰਾ ਕੇ ਅਤੇ ਮੋਬਾਇਲ ਖਰੀਦ ਕੇ ਬੰਦਾ ਪਛਤਾਉਂਦਾ, ਥੋੜ੍ਹਾ ਦੇਰ ਨਾਲ ਲਿਆ ਹੁੰਦਾ ਵਧੀਆ ਲਿਆ ਹੁੰਦਾ।
ਜੀ। ਹੂੰ। ਹੂੰ। <laughs> ਗੱਲ ਸਹੀ ਹੈ।
ਜੇ ਥੋੜ੍ਹਾ ਦੇਰ ਨਾਲ ਲਿਆ ਹੁੰਦਾ ਤਾਂ ਵਧੀਆ ਲਿਆ ਹੁੰਦਾ। ਹੁਣ ਜਦੋਂ ਮੈਂ ਫੋਨ ਲਿਆ ਸੀਗਾ ਅਤੇ ਮੈਂ ਘੰਟੇ ਬਾਅਦ ਹੀ ਪਛਤਾਉਣ ਲੱਗ ਗਿਆ, ਛੱਡ ਯਾਰ ਹੋਰ ਵਧੀਆ ਲੈ ਲੈਂਦੇ, ਥੋੜ੍ਹਾ ਰੁੱਕ ਕੇ ਲੈ ਲੈਂਦੇ, ਹੈ ਨਾ, ਲਾਂਚ ਹੋਣ ਵਾਲਾ ਸੀ ਉਹ।
ਹਾਂ। ਹੂੰ। ਇਹ ਨਾ ਇਹ ਇਹ ਸਾਈਕੋਲੋਜੀਕਲ ਇਫੈਕਟ ਆ ਜੀ, ਹਿਊਮਨ ਟੈਂਡੈਂਸੀ ਆ।
ਹਾਂ। ਹੂੰ।
ਜਿਵੇਂ ਤੁਹਾਨੂੰ ਜਿਹੜੀ ਚੀਜ਼ ਚੰਗੀ ਲੱਗਦੀ ਆ, ਪਹਿਲਾਂ ਅਸੀਂ ਉਹਦੀ ਵਾਹ ਲਾ ਦਿੰਦੇ ਹਾਂ ਪੂਰੀ ਕਿ ਲੈ ਲਈਏ।
ਹਾਂ।
ਜਿਵੇਂ ਮੋਬਾਇਲ ਫੋਨ ਆ, ਕੱਲ੍ਹ ਵੀ ਮੈਂ ਇੱਕ ਦੁਕਾਨ 'ਤੇ ਗਿਆ ਸੀ, ਉੱਥੇ ਮੁੰਡਾ ਬੈਠਾ ਨਾ, ਉਹ ਬੜਾ ਹੀ ਕਨਫਿਊਜ਼ ਹੋਇਆ, ਯਾਰ ਨਵਾਂ ਫੋਨ ਆਇਆ ਆਈਫੋਨ, ਕਿਵੇਂ ਕਰੀਏ ਯਾਰ, ਕਿਸ਼ਤਾਂ 'ਤੇ ਲੈ ਲਈਏ, ਐਂ ਕਰੀਏ, ਇੰਨੇ ਪੈਸੇ ਨਾ, ਮਤਲਬ ਉਹਨਾਂ ਕਾਫੀ ਚੱਲ ਰਿਹਾ ਸੀ ਉਹਦਾ।
ਹੂੰ। ਹਾਂ।
ਮੈਨੂੰ ਪਤਾ ਵੀ ਜਦੋਂ ਇਹ ਘਰੇ ਇਹਨੇ ਇਹਨੇ ਲਾ ਕੇ ਪੈਸੇ ਘਰੇ ਲੈ ਗਿਆ ਨਾ, ਉਸ ਤੋਂ ਬਾਅਦ ਇਹਨੇ ਇਹਦੇ ਲਈ ਆਮ ਚੀਜ਼ ਹੋ ਜਾਣੀ ਆ।
ਹਾਂ।
ਹੁਣ ਉਹਦੇ ਹੱਥ 'ਚ ਨਹੀਂ ਹੈਗਾ ਅਤੇ ਉਹਨੂੰ ਐਂ ਲੱਗਦਾ ਵੀ ਬਹੁਤ ਕੀਮਤੀ, ਬੇਸ਼ਕੀਮਤੀ ਚੀਜ਼ ਆ, ਜੇ ਮੇਰੇ ਕੋਲ ਆ ਗਈ ਤਾਂ ਮੈਂ ਪਤਾ ਨਹੀਂ ਕੀ ਹੋ ਜਾਊਗਾ।
ਪਤਾ ਨਹੀਂ ਕੀ ਹੋ ਜਾਣਾ।
ਹੋਣਾ ਕੁਛ ਨਹੀਂ, ਉਹ ਜਾ ਕੇ ਘਰੇ ਉਹਨੂੰ ਸਾਇੰਸ, ਚਲੋ ਸਾਈਕੋਲੋਜੀ ਕਹਿੰਦੀ ਹੈ ਕਿ ਤੀਹ ਚਾਲੀ ਦਿਨ ਤਾਂ ਵੱਧ ਤੋਂ ਵੱਧ ਬੰਦੇ ਨੂੰ ਬਹੁਤ ਕੀਮਤੀ ਚੀਜ਼ ਦਾ ਚਾਅ ਰਹਿੰਦਾ, ਮਟੀਰੀਅਲਿਸਟਿਕ ਜਿਹੜੇ ਨਾ ਚੀਜ਼ਾਂ ਹੈਗੀਆਂ।
ਹੂੰ। ਹੂੰ।
ਉਹ ਤੋਂ ਬਾਅਦ ਉਹ ਕਿੱਥੇ ਆ ਕਿੱਥੇ ਨਹੀਂ, ਉਹ ਚਾਅ ਸਾਰਾ ਖਤਮ ਹੋ ਜਾਂਦਾ। ਇਹ ਹਿਊਮਨ ਟੈਂਡੈਂਸੀ ਹੋਈ ਆ ਨਾ। ਅਤੇ ਹੁਣ ਲੋ ਅੱਗੇ ਲੋਕੀ ਰਿਸ਼ਤਿਆਂ ਤੋਂ ਨਹੀਂ ਅੱਕਦੇ ਸੀ, ਹੁਣ ਰਿਸ਼ਤਿਆਂ ਤੋਂ ਵੀ ਅੱਕਣ ਲੱਗ ਗਏ ਨੇ।
ਬਿਲਕੁਲ।
ਉਹੀ ਚੀਜ਼ ਵੀ ਜਿੰਨਾ ਮਟੀਰੀਅਲ ਨੂੰ ਪਿਆਰ ਕਰ ਲਿਆ ਹੈ ਨਾ, ਵੀ ਉਹ ਮਟੀਰੀਅਲ ਨੂੰ ਪਹਿਲ ਦੇ ਤੀ, ਵੀ ਹੁਣ ਮੈਨੂੰ ਆਹ ਚੀਜ਼ ਮੇਨ ਆਹ ਚੀਜ਼ ਚਾਹੀਦੀ ਹੈ, ਇਹ ਮਹਿੰਗੀ ਲਗਜ਼ਰੀ ਲਾਈਫ ਹੈ ਨਾ।
ਬਾਹਲਾ ਨਾ ਤੁਸੀਂ ਕਿਸੇ ਰਿਸ਼ਤੇ ਨਾਲ ਮੋਹ ਨਾ ਕਰੋ।
ਹੂੰ।
ਮੇਰੀ ਇਹ ਸੋਚ ਆ, ਚਾਹੇ ਹਸਬੈਂਡ ਵਾਈਫ ਦਾ, ਠੀਕ ਹੈ, ਬਸ ਥੋੜ੍ਹਾ ਪਿਆਰ ਰੱਖੋ ਵੀ ਮੇਰੀ ਵਾਈਫ ਆ, ਮੇਰਾ ਹਸਬੈਂਡ ਆ, ਮੇਰਾ ਪੁੱਤ ਆ, ਮੇਰੀ ਧੀ ਆ।
ਹਾਂਜੀ। ਜੀ। ਹੂੰ। ਹੂੰ।
ਲੇਕਿਨ ਤੁਸੀਂ ਇਹ ਇਹ ਦੇਖਣਾ ਵੀ ਉਦੋਂ ਬਾਅਦ ਉਹ ਬੰਦਾ ਆਪਦੀਆਂ ਕੰਮ ਕੰਮ ਕਾਜਾਂ 'ਚ, ਜ਼ਿੰਮੇਵਾਰੀਆਂ 'ਚ ਬਿਜ਼ੀ ਹੋ ਜਾਊਗਾ।
ਹਾਂ। ਹਾਂ।
ਇਹ ਨਵੀਂ ਜਨਰੇਸ਼ਨ ਦੇ ਮੁੰਡਿਆਂ ਕੁੜੀਆਂ ਨੂੰ ਵੀ ਮੈਂ ਕਹਿੰਦਾ ਪਿਆ ਵੀ ਉਹਨੇ ਅਗਾਂਹ ਬਿਜ਼ੀ ਹੋਣਾ ਗਾ, ਉਦੋਂ ਬਾਅਦ ਤੂੰ ਐਕਸੈਪਟੇਸ਼ਨ ਨਾ ਰੱਖੀ।
ਹਾਂ। ਹੂੰ।
ਇਹ ਚੀਜ਼ਾਂ ਹੁੰਦੀਆਂ ਹਰ ਬੰਦੇ ਨੂੰ, ਜਿੰਨੀਆਂ ਤੁਸੀਂ ਆਸਾਂ ਉਮੀਦਾਂ ਰੱਖੋਗੇ ਨਾ। ਹੁਣ ਮੇਰਾ ਮੇਰਾ ਬੇਟਾ ਜਾਂ ਮੇਰੇ ਬ੍ਰਦਰ ਦੇ ਦੋ ਬੇਟੇ ਆ, ਅਸੀਂ ਕਈ ਵਾਰ ਡਿਸਕਸ ਕੀਤੀ ਗੱਲ ਬੈਠ ਕੇ, ਕਈ ਵਾਰ ਗੱਲ ਕਰਦੇ ਹੁੰਦੇ ਵੀ ਯਾਰ ਆਪਾਂ ਆਪਦੇ ਬੱਚਿਆਂ ਲਈ ਹੰਡਰਡ ਪਰਸੈਂਟ ਕਰੀ ਜਾਂਦੇ ਹਾਂ ਜਿੰਨਾ ਹੋ ਸਕਦਾ, ਠੀਕ ਹੈ, ਲੇਕਿਨ ਆਪਾਂ ਉਮੀਦ ਨਹੀਂ ਰੱਖਣੀ ਵੀ ਕੱਲ੍ਹ ਨੂੰ ਆਪਾਂ ਨੂੰ ਇਹ ਵਧੀਆ ਰਿਜ਼ਲਟ ਦਊਗਾ।
ਹੂੰ। ਹੂੰ। ਜੀ। ਹਾਂ। ਹਾਂ। ਬਿਲਕੁਲ। ਹਾਂ, ਕਿਉਂਕਿ ਜਿਹੜੀ ਉਹ ਐਕਸਪੈਕਟੇਸ਼ਨ ਨੇ ਨਾ ਜਿਹੜੀਆਂ, ਉਹ ਫਿਰ ਬਾਅਦ 'ਚ ਬਹੁਤ ਜਿਹੜੀਆਂ ਤੰਗ ਕਰਦੀਆਂ।
ਹੁਣ ਆਪਣੇ ਲਈ ਬਹੁਤ ਵਧੀਆ, ਹਾਂ ਹੁਣ ਸਾਡੇ ਲਈ ਬਹੁਤ ਵਧੀਆ ਬੱਚੇ, ਲੇਕਿਨ ਫਿਊਚਰ ਦਾ ਕੁਛ ਨਹੀਂ ਪਤਾ ਕੀ ਬਣਨਾ,
ਹੂੰ। ਹੂੰ। ਸਹੀ ਗੱਲ।
ਕੁਛ ਨਹੀਂ ਪਤਾ।
ਹੂੰ। ਕਈ ਐਸੇ
ਉਹ ਲਿਮਟ 'ਚ ਮੋਹ ਕਰੋ ਹਰ ਚੀਜ਼ ਦਾ।
ਹੂੰ ਹੂੰ। ਮੋਹ 'ਚ ਨਾ, ਜਿਵੇਂ ਪਿਆਰ ਅਤੇ ਮੋਹ 'ਚ ਥੋੜ੍ਹਾ ਜਿਹਾ ਫਰਕ ਆ ਨਾ, ਵੀ ਮੋਹ ਅੰਨਾ ਹੁੰਦਾ, ਪਿਆਰ ਕਈ ਵਾਰ ਉਹ 'ਚ ਕਹਿ ਦਿੰਦੇ ਅੰਨਾ ਹੁੰਦਾ, ਪਰ ਮੋਹ 'ਚ ਅਸੀਂ ਉਹਦਾ ਉਹਦੀਆਂ ਨੈਗ ਜਿਹੜੀਆਂ ਕਮੀਆਂ ਹੈ ਨਾ, ਜੋ ਹੋਰ ਨੈਗੇਟਿਵ ਚੀਜ਼ਾਂ ਹੁੰਦੀਆਂ, ਉਹਨੂੰ ਛੱਡ ਦਿੰਦੇ ਹਾਂ, ਸਿਰਫ ਪੋਜ਼ੀਟਿਵ ਚੀਜ਼ਾਂ 'ਤੇ ਇਫੈਕਟ ਆਪਾਂ ਮਤਲਬ ਪੂਰਾ ਧਿਆਨ ਦਿੰਦੇ ਹਾਂ ਨਾ।
ਹਾਂ। ਹਾਂ। ਹੂੰ
ਪਰ ਇਹ ਚੀਜ਼ ਹੀ ਇੱਦਾਂ ਦੀ ਆ ਕਿ ਬੱਚੇ ਹੋਏ ਤੁਹਾਡੇ ਹੈ ਨਾ, ਜਿਹੜੇ ਕਲੋਜ਼ ਰਿਲੇਸ਼ਨਸ ਨੇ, ਉਹਦੇ 'ਚ ਅਸੀਂ ਉਹਨਾਂ ਦੀਆਂ ਕਮੀਆਂ ਨਹੀਂ ਦੇਖਦੇ, ਹਮੇਸ਼ਾ ਪੋਜ਼ੀਟਿਵ ਚੀਜ਼ ਹੀ ਦੇਖਦੇ ਹਾਂ ਨਾ।
ਹੂੰ
ਅੱਛਾ, ਇਹ ਵੀ ਹੈ ਜੀ, ਜਿਹਨਾਂ ਜਿਹਨਾਂ ਲੋਕਾਂ ਨੂੰ ਅਸੀਂ ਜਾਣਦੇ ਹਾਂ ਅਤੇ ਉਹਨਾਂ ਦਾ ਹੀ ਸਾਨੂੰ ਪਹਿਚਾਣ ਆ, ਉਹਨਾਂ ਨਾਲ ਹੀ ਪਿਆਰ ਆ, ਮੋਹ ਆ ਨਾ।
ਹੂੰ ਹੂੰ
ਹੁਣ ਦੁਨੀਆ 'ਚ ਕਿੰਨੇ ਲੋਕ ਜਿਹੜੇ ਚਲੇ ਜਾਂਦੇ ਨੇ ਅਤੇ ਸਾਨੂੰ ਕੋਈ ਦੁੱਖ ਨਹੀਂ ਹੁੰਦਾ, ਕਿਉਂਕਿ ਉਹ ਸਾਡਾ ਉਹਨਾਂ ਨਾਲ ਪਿਆਰ ਨਹੀਂ ਸੀ, ਮੋਹ ਨਹੀਂ ਸੀ, ਜਾਂ ਸਾਨੂੰ ਜਾਣਦੇ ਨਹੀਂ ਸੀ। ਅਤੇ ਜਿਹੜੇ ਸਾਡੇ ਆਲੇ ਦੁਆਲੇ ਸਰਕਲ 'ਚ ਜਿਹੜਾ ਜਦੋਂ ਕੋਈ ਚਲੇ ਜਾਂਦਾ, ਉਦੋਂ ਸਾਨੂੰ ਜ਼ਿਆਦਾ ਦੁੱਖ ਹੁੰਦਾ, ਕਿਉਂਕਿ ਸਾਨੂੰ ਜਾਣਦਾ ਸੀ।
ਆਪਣਾ ਹੁੰਦਾ ਉਹ।
ਹਾਂ, ਆਪਣਾਪਣ ਸੀਗਾ ਜਿਹੜਾ, ਉਹ ਉਹ ਜ਼ਿਆਦਾ ਤੰਗ ਕਰਦਾ। ਉਹ ਉਹਨਾਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ, ਉਹਦੀ ਆਪਣਾਪਣ ਯਾਦ ਆਉਂਦਾ, ਯਾਰ ਮੈਂ ਪਰਸੋਂ ਤਾਂ ਮਿਲਿਆ ਸੀ ਯਾਰ।
ਹੂੰ
ਇੱਦਾਂ ਹੀ ਲੋਕੀ ਕਈ ਵਾਰ ਕਹਿੰਦੇ ਨਾ, ਯਾਰ ਪਿਛਲੇ ਹਫ਼ਤੇ ਤਾਂ ਗੱਲ ਹੋਈ ਹੈ ਨਾ।
ਬਿਲਕੁਲ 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 ਹਾਂ।
ਅਤੇ ਉਹ ਜਿਹੜੀ ਤੰਦਾਂ ਨੇ ਉਹੀ ਸਾਰਿਆਂ ਨੂੰ ਮਤਲਬ ਬੰਨੀ ਬੰਨ੍ਹਿਆ ਹੋਇਆ ਸਭ ਨੇ।
ਹੂੰ ਬਿਲਕੁਲ, ਤੁਹਾਡੀ ਗੱਲ ਦਰੁਸਤ।